ਇੰਦਗੜੀਆ ਇੱਕ ਪਾਸੇ ਸਾ ਤੇ ਵੇਖਦੇ ਆ ਇਹ ਲਸਾੜੇ ਦਾ ਇਹ ਗੋਪੀ, ਇਹ ਗੋਪੀ, ਇਹ ਗਿਆਨੀ। ਲੈ ਗੋਪੀਆ ਸੰਭਲ, ਮੈਨੂੰ ਲੱਗਦਾ ਸੰਭਲ ਗੋਪੀਆ, ਉਹ ਸੰਭਲ ਗੋਪੀਆ। ਪੰਜ ਸੌ ਬੱਬਲ ਕੈਨੇਡਾ ਦਾ, ਸੌ ਸਾਡਾ ਸੰਘਾ ਵੀਰ ਕੱਢੀ ਪਾਉਣਾ ਤੂੰ ਜਵਾਨਾ, ਢੋਲ ਦੇ ਡਗੇ ਤੇ ਭੰਗੜਾ ਪਾਉਂਦਾ ਆਉਂਦਾ ਮੇਰੇ ਵੀਰੋ ਸੁਖਵੀਰ ਸਰਾਵਾਂ ਦਾ। ਨਹੀਂ ਰਿਸਾ।
ਹਾਂਜੀ ਸੰਧੂ ਸਾਹਿਬ ਪਲੀਜ਼। ਹਾਂ, ਮੈਂ ਬੇਨਤੀ ਕਰਦਾ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਜੀਆਂ ਨੂੰ, ਉਹ ਖਿਡਾਰੀਆਂ ਲਈ ਦੋ ਸ਼ਬਦ ਬੋਲਣਗੇ ਤੇ
ਪਰ ਫਿਰ ਵੀ ਸੰਗਰੂਰ ਜ਼ਿਲ੍ਹਾ ਜਿਹੜਾ ਇਹ ਖੇਡਾਂ ਦੇ ਖੇਤਰ ਵਿੱਚ ਹਮੇਸ਼ਾ ਪਹਿਲੇ ਨੰਬਰ ਤੇ ਆਉਂਦਾ ਰਿਹਾ ਹੈ ਤੇ ਇਹ ਮਾਣ ਇੱਕ ਲੋਕਾਂ ਦੇ ਵਿੱਚ ਜੇ ਕਹੀਏ ਇੱਕ ਭਾਵਨਾ ਹੀ ਹੈ, ਖੇਡਾਂ ਪ੍ਰਤੀ ਮੋਹ ਹੈ, ਪਿਆਰ ਹੈ, ਜਿਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਹੀ ਬਹੁਤ ਬਹੁਤ ਇਸ ਟੂਰਨਾਮੈਂਟ ਦੀ ਸਫਲਤਾ ਤੇ ਵਧਾਈ ਦਿੰਦਾ ਤੇ ਇੱਕ ਲੱਖ ਰੁਪਈਆ ਆਪਦੇ ਵੱਲੋਂ ਮਾਲਵਾ ਸਪੋਰਟਸ ਐਂਡ
ਪਿਤਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਪੰਜਾਬ ਓਲੰਪਿਕ ਐਸੋਸੀਏਸ਼ਨ ਦੇ ਪ੍ਰਧਾਨ ਹਨ, ਜਿਨ੍ਹਾਂ ਨੇ ਸਰਕਲ kabaddi ਦੀ ਗ੍ਰੇਡੇਸ਼ਨ ਕਰਵਾਈ ਹੈ। ਇਹ ਬਹੁਤ ਵੱਡੀ ਗੱਲ ਹੈ ਜੀ।
ਇਧਰੋਂ ਵੇਖਦੇ ਆ ਸੀਲੂ, ਇੱਕ ਪਾਸੇ ਜੀਤਾ ਜ਼ੰਡੀ ਦਾ ਤੇ ਦੂਜੇ ਪਾਸੇ ਸੀਲੂ ਹੈ। ਪਤਾ ਨਹੀਂ ਕੀ ਜਗਤਾਰ ਧਨੌਲੇ ਵੀਰ ਨੇ ਕੰਨ 'ਚ ਕਹਿਤਾ ਜੀਤੇ ਦੇ, ਪਤਾ ਨਹੀਂ ਕੀ ਕਹਿਤਾ ਕੰਨ 'ਚ, ਕਿਹੜਾ ਜਾਦੂ ਪਾਤਾ। ਸੁੱਖ ਵੀ ਵੇਖਦੇ ਆ ਨਹੀਂ ਰਿਸਾ, ਇੱਕ ਪਾਸੇ ਨਿੰਦੀ ਹੈ ਤੇ ਦੂਜੇ ਪਾਸੇ ਇਹ ਲਸਾੜੇ ਦਾ ਇਹ ਮੇਰੇ ਵੀਰੋ ਬੱਬੂ, ਤੇ ਇੱਕ ਪਾਸੇ ਬੇਨੜੇ ਦਾ ਇਹ ਨਿੰਦੀ, ਇਹ ਨਿੰਦੀ ਬੇਨੜੇ ਦਾ ਤੇ ਇੱਕ ਪਾਸੇ ਬੱਬੂ ਹੈ। ਪੁਆਇੰਟ ਵੇਖਾਂਗੇ ਪੰਜ ਸੌ ਵੀਰ ਬੱਬਲ ਕੈਨੇਡਾ ਵੱਲੋਂ। ਮੇਰੇ ਵੀਰਿਓ ਤੁਹਾਡੇ ਸਾਹਮਣੇ ਸਿੱਧ ਸਰਦੀ ਧਰਤੀ ਦਾ ਸਿੱਖ ਸਰਦਾਰ ਨੌਜਵਾਨ ਬਗੀਚਾ ਇੰਦਗੜੀਆ, ਇੱਕ ਪਾਸੇ ਗੋਪੀ ਇਹ ਅੰਬਰਸਰੀਆ ਅੱਜ ਕੱਚੀਆਂ ਕਲੀਆਂ ਤੋੜਦਾ, ਉਹ ਕੱਚੀਆਂ ਕਲੀਆਂ ਤੋੜਦਾ। ਇਹ ਗੋਪੀ ਅੰਬਰਸਰੀਆ, ਇਹ ਗੋਪੀ ਅੰਬਰਸਰੀਆ ਅੱਜ ਕਿਸੇ ਨੂੰ ਹਿੱਕ ਨਾਲ ਨਹੀਂ ਫਿਰਦਾ। ਇੱਕ ਸੌ ਗੁਰਜੀਤ ਸੌ ਰੁਪਈਆ ਸੰਘਾ ਕੈਨੇਡਾ ਵੀਰ, ਪੰਜ ਸੌ ਰੁਪਈਆ ਬੱਬਲ ਕੈਨੇਡਾ, ਸੌ ਰੁਪਈਆ ਸਾਡੇ ਭਗਵੰਤ ਭਾਂਤਾ ਕੈਨੇਡਾ ਜਿਹਨਾਂ ਦਾ। ਸਾਧੂ ਸਿੰਘ ਜੀ ਸਾਹਮਣੇ ਕੋਸਾ ਪੈਸੇ ਨਹੀਂ ਰਿਸਾ, ਇਹ ਨੋਟਾਂ ਦੀ ਵਰਖਾ ਹੈ। ਇਧਰੋਂ ਬੱਬਰ ਸ਼ੇਰ ਲੜਦੇ ਨੇ, ਪੈਂਟ ਸੰਦੀਪ ਲੁੱਧਰ ਦਿੜਬੇ ਵਾਲੇ ਦਾ, ਦਿੜਬੇ ਦੇ ਕਬਜ਼ੇ ਦੇ ਵਿੱਚ ਹੈ। ਨਹੀਂ ਰਿਸਾ ਸਰਬਾ ਤੇ ਲੱਕੀ ਬੈਲਜੀਅਮ ਜਸਨ ਗਰੇਵਾਲ ਪੰਜ ਸੌ ਰੁਪਈਆ ਜਿੱਤਿਆ, ਪੰਜ ਸੌ, ਪੰਜ ਸੌ ਨਹੀਂ ਰਿਸਾ। ਤੇ ਵੇਖਦੇ ਆ ਪੰਜ ਸੌ ਦਾ ਸਵਾਲ ਹੈ, ਪੰਜ ਸੌ ਬਈ ਵਾ ਜੱਸਾ ਡਾਫਰ ਦੀ ਧਰਤੀ ਦਾ ਜੱਸਾ, ਪਰ ਬਣ ਜਿਹੜਾ ਸੰਦੀਪ ਲੁੱਧਰ ਦਰਬੇ ਵਾਲੇ ਦੇ ਕਬਜ਼ੇ ਦੇ ਵਿੱਚ ਹੈ। ਇਹ ਜੱਸਾ ਡਾਫਰ ਜੀ ਹੈ, ਇਹ ਪੂਣੀਆਂ ਦਾ ਸੋਹਣਾ ਸੁਨੱਖਾ ਜਿਹਾ ਨੌਜਵਾਨ ਹੈ, ਹੱਸਦਾ ਖੇਡਦਾ ਕੌਡੀਆਂ ਪਾਉਂਦਾ। ਨਹੀਂ ਰੀਸਾਂ, ਡਬਲ ਟੱਚ ਦਾ ਮੇਰਾ ਖਿਆਲ ਹੈ ਇਸ਼ਾਰਾ ਭੀਮੇ ਸਹੇੜੀ ਵਾਲੇ ਦੀ ਵਿਸਲ ਹੈ ਕਿ ਪੁਆਇੰਟ ਰੇਡਰਾਂ ਦਾ।